ਆ ਸੱਜਣਾ, ਆ ਸੱਜਣਾ, ਦਰਸ਼ ਦਿਖਾ ਵੇ। ਆ ਸੱਜਣਾ, ਦਰਸ ਦਿਖਾ ਵੇ, ਦਰਸ ਦਿਖਾ, ਨਾ ਤਰਸਾਵੇ। ਆ ਸੱਜਣਾ, ਆ ਸੱਜਣਾ, ਆ ਸੱਜਣਾ, ਆ ਸੱਜਣਾ। ਅਸਾਂ ਤੈਨੂੰ ਸੱਜਣਾ ਮਨ 'ਚ ਵਸਾਇਆ ਏ, ਅਸਾਂ ਤੈਨੂੰ ਸੱਜਣਾ ਮਨ 'ਚ ਵਸਾਇਆ ਏ। ਦੱਸ ਕਿਉਂ ਸੱਜਣਾ ਮਨੋਂ ਤੂੰ ਭੁਲਾਇਆ ਏ? ਦੱਸ ਕਿਉਂ ਸੱਜਣਾ ਮਨੋਂ ਤੂੰ ਭੁਲਾਇਆ ਏ? ਯਾਦ ਤੇਰੀ ਰਹਿੰਦੀ, ਯਾਦ ਤੇਰੀ ਰਹਿੰਦੀ, ਨਿੱਤ ਸਤਾਉਂਦੀ ਏ। ਰੋਣਾ ਬੜਾ ਤੈਨੂੰ ਯਾਦ ਕਰ ਆਇਆ ਏ, ਰੋਣਾ ਬੜਾ ਤੈਨੂੰ ਯਾਦ ਕਰ ਆਇਆ ਏ। ਹੁਣ ਤਾਂ ਮੁੜ ਆਵੇ, ਹੁਣ ਤਾਂ ਤੂੰ, ਹੁਣ ਤਾਂ ਤੂੰ ਮੁੜ ਆ, ਮੁੜ ਆਵੇ। ਦਰਸ ਦਿਖਾ ਸੱਜਣਾ, ਦਰਸ ਦਿਖਾ ਵੇ। ਸਾਉਣ ਮਹੀਨਾ ਆਇਆ ਸੱਜਣਾ, ਤੂੰ ਨਾ ਫੇਰਾ ਪਾਇਆ ਸੱਜਣਾ। ਸਾਉਣ ਮਹੀਨਾ ਆਇਆ ਸੱਜਣਾ, ਤੂੰ ਨਾ ਫੇਰਾ ਪਾਇਆ ਸੱਜਣਾ। ਸਹੇਲੀਆਂ ਪਾਇਆ ਗਿੱਧਾ ਸੱਜਣਾ, ਬਿਰਹਾ ਮਾਰੀ ਨੂੰ ਨਾ ਪਾਇਆ ਸੱਜਣਾ। ਸਹੇਲੀਆਂ ਪਾਇਆ ਗਿੱਧਾ ਸੱਜਣਾ, ਬਿਰਹਾ ਮਾਰੀ ਨੂੰ ਨਾ ਪਾਇਆ ਸੱਜਣਾ। ਆ ਮੇਰੇ ਨਾਲ ਤੂੰ ਪੀਂਘ ਚੜ੍ਹਾ ਵੇ, ਦਰਸ ਦਿਖਾ ਸੱਜਣਾ, ਦਰਸ ਦਿਖਾ ਵੇ। ਸਾਉਣ ਮਹੀਨੇ ਬੱਦਲ ਚੜ੍ਹ ਚੜ੍ਹ ਆਏ, ਸਾਉਣ ਮਹੀਨੇ ਬੱਦਲ ਚੜ੍ਹ ਚੜ੍ਹ ਆਏ, ਮੋਰ ਵੀ ਦੇਖ ਦੇਖ ਪੈਲਾਂ ਪਿਆ ਪਾਏ, ਮੋਰ ਵੀ ਦੇਖ ਦੇਖ ਪੈਲਾਂ ਪਿਆ ਪਾਏ। ਜਦੋਂ ਬਰਸਾਤ ਸ਼ੁਰੂ ਹੋ ਗਈ, ਜਦੋਂ ਬਰਸਾਤ ਸ਼ੁਰੂ ਹੋ ਗਈ, ਕਈਆਂ ਖੀਰ ਪੂੜੇ ਬਣਾ ਖਾਏ, ਕਈਆਂ ਖੀਰ ਪੂੜੇ ਖਾਏ। ਤੂੰ ਆਵੇਂ ਖਵਾਵਾਂ ਬਣਾ ਵੇ, ਦਰਸ ਦਿਖਾ ਸੱਜਣਾ, ਦਰਸ ਦਿਖਾ ਵੇ। ਕੱਲੀ ਕਮਾਈ ਦਾ ਦੱਸ ਕੀ ਕਰੇਗਾ, ਕੱਲੀ ਕਮਾਈ ਦਾ ਦੱਸ ਕੀ ਕਰੇਗਾ, ਕਦ ਤੱਕ ਮਰੇਗਾ, ਕਦ ਤੱਕ ਮਰੇਗਾ। ਸੁੰਨਾ ਘਰ ਮਹਿਕ ਚਹਿਕ ਜਾਣਾ, ਸੁੰਨਾ ਘਰ ਮਹਿਕ ਚਹਿਕ ਜਾਣਾ, ਯਾਦ ਕਰ ਉੱਪਲਾਂ ਦੇ ਪੁਕਾਰੇਗਾ, ਯਾਦ ਕਰ ਉੱਪਲਾਂ ਦੇ ਪੁਕਾਰੇਗਾ। ਤੂੰ ਆਵੇਂ ਸੰਗਰੂਰ ਵੀ, ਤੂੰ ਆਵੇਂ ਸੰਗਰੂਰ ਵੀ, ਪੂਰੇ ਹੋਣ ਚਾਅ ਵੇ। ਦਰਸ ਦਿਖਾ ਸੱਜਣਾ, ਦਰਸ ਦਿਖਾ ਵੇ। ਸੁੰਨਾ ਘਰ ਮਹਿਕ ਜਾਣਾ, ਸੁੰਨਾ ਘਰ ਮਹਿਕ ਜਾਣਾ, ਯਾਦ ਕਰ ਉੱਪਲਾ ਵੇ ਪੁਕਾਰੇਗਾ, ਜਦ ਉੱਪਲਾ ਆ ਕੇ ਪੁਕਾਰੇਗਾ। ਲਓ ਜੀ, ਗੀਤ ਫੇਰ ਸੁਣਿਆ ਤੁਸੀਂ। ਨਹੀਂ ਲਿਖਣਾ ਮੇਰੀ ਆਦਤ ਹੈ, ਹੁਣ ਗਾਣਾ ਤੁਸੀਂ ਆ। ਚਲੋ ਜੀ।